ਇਹ ਦੁਨੀਆ ਮਾਇਆ ਦੀ ਹੈ। ਮਾਇਆ ਯਾਨੀ ਪੈਸਾ। ਕਹਿੰਦੇ ਆ ਪੈਸਾ ਬਹੁਤ ਕੁਝ ਹੁੰਦਾ ਹੈ, ਪਰ ਸਭ ਕੁਝ ਨਹੀਂ ਹੁੰਦਾ। ਮੈਂ ਬਹੁਤ ਸਾਰੇ ਲੋਕ ਸਵੇਰ ਤੋਂ ਉੱਠ ਕੇ ਸ਼ਾਮ ਤੱਕ ਇੱਕੋ ਹੀ ਰੱਟ ਲਾਈ ਰਹਿੰਦੇ, ਪੈਸਾ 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 ਪੈਸਾ, ਪੈਸੇ ਪਿੱਛੇ ਭੱਜੀ ਜਾ ਰਹੇ ਆ। ਦੀਨ ਦੁਨੀਆ, ਜ਼ਿੰਦਗੀ ਦਾ, ਰਿਸ਼ਤੇਦਾਰੀ ਦਾ, ਦੋਸਤਾਂ ਦਾ ਉਹਨਾਂ ਨੂੰ ਕੋਈ ਅਸਰ ਨਹੀਂ, ਕੋਈ ਉਹਨਾਂ ਨਾਲ ਲੈਣਾ ਦੇਣਾ ਨਹੀਂ। ਬਸ ਜਦੋਂ ਭਾਜੀ ਮੈਂ ਇੱਥੇ ਇੰਨੇ ਡਾਲਰ ਲੈਣ ਦੇ, ਭਾਜੀ ਇੰਨੇ ਇੰਨੇ ਲੱਖ ਰੁਪਈਆ ਮੈਂ ਬਿਜ਼ਨਸ ਕਰ ਲਿਆ, ਭਾਜੀ ਆਹ ਬਿਜ਼ਨਸ ਕਰ ਲਓ, ਬੜਾ ਵਧੀਆ ਬਿਜ਼ਨਸ ਹੈ ਤੇ ਬੜੇ ਬਚਦੇ ਆ ਇੱਧਰ, ਭਾਜੀ ਆਹ ਐਮਵੇ ਆਈ ਹੈ, ਆਹ ਇੱਕ ਕੰਪਨੀ ਆਈ ਹੈ, ਭਾਜੀ ਇੰਜ ਕਰ ਲਈਏ, ਭਾਜੀ ਆਹ ਇੱਕ ਨਾ ਫਸਟ ਕਾਪੀ ਵਾਲਿਆਂ ਦਾ ਬਿਜ਼ਨਸ ਹੈ, ਵੇਚਾਂਗੇ ਆਪਾਂ, ਪੰਜ ਹਜ਼ਾਰ ਦੀ ਘੜੀ ਆ ਜਿਹੜੀ ਆਪਾਂ ਤਿੰਨ ਹਜ਼ਾਰ ਦੀ ਆਉਂਦੀ ਹੈ ਤੇ ਪੰਜ ਹਜ਼ਾਰ ਚ ਵੇਚ ਕੇ ਇੰਨਾ, ਮਤਲਬ ਸੌ ਗੱਲਾਂ ਪੈਸੇ ਦੀਆਂ, ਮਤਲਬ ਫਰਾਡ, ਲੋਕਾਂ ਨੂੰ ਲੁੱਟੀ ਜਾ ਰਹੇ ਪੈਸੇ ਮਾਇਆ ਤੇ। ਇੱਕ ਦੁਨੀਆ ਦਾ ਬੜਾ ਵੱਡਾ ਵਹਿਮ ਹੈ ਕਿ ਮਾਇਆ ਜਾਂ ਕਿਸਮਤ ਜਾਂ ਕਰਮ, ਕਿਸ ਕਰਕੇ ਬੰਦਾ ਸਫਲ ਹੁੰਦਾ ਹੈ। ਇਹ ਮੇਰਾ ਵੀ ਆਪਣਾ ਸਵਾਲ ਹੈ, ਮੈਨੂੰ ਵੀ ਹੱਲ ਨਹੀਂ ਲੱਭਿਆ, ਕਿਉਂਕਿ ਮੈਂ ਮਿਹਨਤ ਵੀ ਰੱਜ ਕੇ ਕਰਦਾ ਤੇ ਮੈਂ ਮਾਇਆ ਨੂੰ ਇੰਨਾ ਮੋਹ ਵੀ ਨਹੀਂ ਕਰੀਦਾ, ਪਰ ਮਾਇਆ ਟਿਕਦੀ ਵੀ ਨਹੀਂ ਹੈ ਤੇ ਕਿਸਮਤ ਵੀ ਮਤਲਬ ਬਹੁਤ ਵਧੀਆ ਰਿਸਪੌਂਸ ਨਹੀਂ ਦਿੰਦੇ, ਪਰ ਉਸ ਤਰ੍ਹਾਂ ਮੈਂਟਲੀ ਮਾਨਸਿਕ ਤੌਰ ਤੇ ਖੁਸ਼ ਹਾਂ। ਪਰ ਗੱਲ ਜਿਹੜੀ ਵਿਚਲੀ ਹੈ ਮਾਇਆ, ਇੱਕ ਵਾਰੀ ਨਾ ਇਹ ਸਮਝਣ ਦੀ ਗੱਲ ਹੈ, ਮਾਇਆ ਤੇ ਕਰਮ ਦੇ ਆਪਸ 'ਚ ਮੇਲ ਹੋ ਗਿਆ। ਕਰਮ ਆਪਣੇ ਰਸਤੇ ਜਾ ਰਿਹਾ ਸੀ, ਕਰਮ ਮਤਲਬ ਮਿਹਨਤ, ਤੇ ਮਾਇਆ ਪਿੱਛਾ ਕਰਦੀ ਕਰਦੀ ਵੀ ਕਿੱਥੇ ਜਾਂਦਾ ਮੈਂ ਵੇਖਾਂ ਤਾਂ ਸਹੀ। ਕਰਮ ਨਾ ਲੰਘਦਾ ਲੰਘਾਉਂਦਾ ਜੰਗਲਾਂ 'ਚ ਆ ਗਿਆ ਤੇ ਮਾਇਆ ਪਿੱਛਾ ਕਰਦੀ ਕਰਦੀ, ਵੇ ਵੀਰਾ ਵੇ ਵੀਰਾ ਵੇ ਵੀਰਾ, ਰੁਕੀ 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 ਰੁਕੀ। ਕਰਮ ਨੇ ਪਿੱਛੇ ਮੁੜ ਕੇ ਵੇਖਿਆ, ਮਾਇਆ, ਪ੍ਰਣਾਮ ਕੀਤਾ, ਹੇ ਮਾਇਆ ਜੀ ਧੰਨ ਭਾਗ ਧੰਨ ਭਾਗ, ਤੁਸੀਂ ਇੱਧਰ ਜੰਗਲਾਂ 'ਚ ਕਿੱਧਰ, ਤੁਸੀਂ ਤਾਂ ਮਹਿਲਾਂ ਮਨਾਰਿਆਂ 'ਚ ਘੁੰਮਦੇ ਹੁੰਦੇ ਹੋ, ਰਾਜਿਆਂ ਦੇ ਔਰ ਵੱਡੇ ਵੱਡੇ ਸ਼ਹਿਰਾਂ 'ਚ, ਮਾਲਾਂ 'ਚ, ਬਿਲਡਿੰਗਾਂ 'ਚ, ਤੇ ਤੁਸੀਂ ਇਹ ਜੰਗਲਾਂ 'ਚ ਕੀ ਕਰਨਾ ਹੈ? ਕਹਿੰਦੇ ਕੀ ਦੱਸਾਂ, ਮੈਨੂੰ ਸਾਹ ਲੈ ਲੈਣ ਦੇ, ਮੈਂ ਤਾਂ ਤੇਰੇ ਪਿੱਛੇ ਆਈ ਹਾਂ। ਮੇਰੇ ਪਿੱਛੇ? ਮੇਰੇ ਕੋਲ ਕੀ ਹੈ? ਕਹਿੰਦੇ ਆ ਨਾ ਵੀ ਬੜਾ ਲੋਕੀ ਸੁਣਦੇ ਆ, ਇਹ ਕਰਮ ਬੜੇ ਵੱਡੇ ਹੁੰਦੇ ਆ ਜੀ, ਕਰਮੀ ਅੱਗੇ ਜਾਂਦੇ ਆ, ਕਰਮੀ ਨਾਲ ਜਾਣੇ ਆ, ਚੰਗੇ ਕਰਮ ਕਰੋ, ਉਹ ਕਰਮ। ਕਹਿੰਦੇ ਉਹ ਤਾਂ ਹੈ ਹੀ ਆ। ਕਹਿੰਦੀ ਕਿੱਦਾਂ ਹੈ? ਮਾਇਆ ਮਾਇਆ ਵਾ, ਮੇਰੇ ਕੋਲ ਜਿੱਦਾਂ ਆ ਵੇਖੋ ਤਾਂ ਸਹੀ, ਜਿਹਦੀਆਂ ਟੌਰਾਂ ਵੱਡੇ ਵੱਡੇ ਜਿੰਨੇ ਬਿਜ਼ਨਸਮੈਨ ਹੈ, ਜਿੰਨੇ ਆ ਦੇਸ਼ਾਂ ਦੇ ਰਾਜੇ ਆ, ਜਿੰਨੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਆ, ਸਾਰੇ ਮੇਰੇ ਕਰਕੇ ਆ, ਮੇਰੀ ਸ਼ਾਨ ਹੈ। ਮਾਇਆ ਮਾਇਆ ਹੁੰਦੀ ਹੈ, ਕਰਮ ਨੂੰ ਕੌਣ ਪੁੱਛਦਾ? ਕਹਿੰਦਾ ਅੱਛਾ ਜੇ ਇੰਨੀ ਗੱਲ ਹੈ, ਜੇ ਇੰਨਾ ਹੀ ਤੈਨੂੰ ਆਪਣਾ ਹੰਕਾਰ ਹੈ, ਮਾਣ ਹੈ, ਤਾਂ ਮੈਨੂੰ ਪ੍ਰੂਵ ਕਰਕੇ ਵਿਖਾ। ਕਹਿੰਦੀ ਖੱਬੇ ਹੱਥ ਦਾ ਕੰਮ ਕਿੰਨੀ ਵਾਰੀ ਤਾਂ ਤੈਨੂੰ ਵਿਖਾਇਆ ਹੈ, ਸਾਂਚ ਕੋ ਆਂਚ ਕਿਆ, ਪ੍ਰਮਾਣ ਕੀ ਜ਼ਰੂਰਤ ਕਿਆ, ਹੁਣੇ ਵਿਖਾ ਦੇਣੀ ਹੈ। ਕਹਿੰਦਾ ਨਹੀਂ, ਜਦੋਂ ਤੇਰਾ ਮਾਨ ਹੋਇਆ, ਜਦੋਂ ਤੂੰ ਈਜ਼ੀਲੀ, ਮੈਨੂੰ ਪਤਾ ਵਾ ਤੂੰ ਬਲਸ਼ਾਲੀ ਆ। ਕਹਿੰਦੀ ਤੇਰੇ ਤੋਂ ਕਿਤੇ ਬਲਸ਼ਾਲੀ ਆ, ਐਵੇਂ ਮੈਨੂੰ ਇਹ ਨਾ ਸਮਝੀ, ਟਿੱਚ ਨਾ ਜਾਣੀ ਕਿਤੇ, ਮਾਇਆ ਮਾਇਆ ਹੁੰਦੀ ਆ, ਜਿਹਦੇ ਕੋਲ ਮਾਇਆ ਉਹਦਾ ਹੀ ਸਾਇਆ। ਕਹਿੰਦਾ ਗੱਲ ਠੀਕ ਹੈ, ਚੱਲ ਤੂੰ ਚਮਤਕਾਰ ਤੇ ਵਿਖਾ, ਜੇ ਤੂੰ ਇੰਨਾ ਹੀ ਗੱਲਾਂ ਕਰਦੀ ਆ ਤਾਂ ਮੈਨੂੰ ਕਰਕੇ ਵਿਖਾ ਵੀ ਕੀ ਆ ਤੂੰ।
ਕਹਿੰਦੀ ਲੈ ਠੀਕ ਹੈ। ਉਹਨੇ ਇੱਧਰ ਉੱਧਰ ਵੇਖਿਆ, ਕਹਿੰਦੀ ਉਹ ਵੇਖ, ਉਹ ਮਲਾਹ ਆ ਰਿਹਾ ਨਾ ਬੇੜੀ ਵਾਲਾ, ਇੱਥੋਂ ਆ ਬੇੜੀਆਂ ਚਲਾ ਕੇ ਤੇ ਲੋਕਾਂ ਨੂੰ ਪਾਰ ਕਰਾ ਕੇ ਤੇ ਉੱਥੇ ਪੈਸੇ ਕਮਾਉਂਦਾ ਨਾ। ਹੁਣ ਵੇਖੀ ਮੈਂ ਤੇਰੇ ਸਾਹਮਣੇ ਇੱਕ ਮਿੰਟ 'ਚ ਇਹਦੇ ਭਾਗ ਬਦਲ ਦੇਣੇ, ਕਿਸਮਤ ਹੋ ਜਾਣੀ ਐ, ਇਹਨੇ ਛੱਡ ਕੇ ਬੇੜੀਆਂ ਬੂੜੀਆਂ ਤੇ ਪਰੇ ਕਿੱਥੇ ਚੱਲ ਜਾਣਾ। ਕਹਿੰਦਾ ਅੱਛਾ ਕਰਕੇ ਵਿਖਾ। ਕਹਿੰਦੀ ਆ ਲੈਣ ਦੇ। ਮਾਇਆ ਨੇ ਨਾ ਆਪਣੇ ਦੋਵੇਂ ਸੋਨੇ ਦੇ ਕੰਗਣ ਲਿਆ ਕੇ ਐਂ ਵਗਾ ਕੇ ਸੁੱਟੇ। ਉਹ ਕੰਗਣ ਉਹਦੇ ਪੈਰਾਂ 'ਚ ਡਿੱਗੇ ਮਲਾਹ ਦੇ। ਉਹ ਤੁਰਿਆ ਆ ਰਿਹਾ ਸੀ ਅਜੇ, ਉਹਨੇ ਵੇਖਿਆ ਸੋਨੇ ਦੇ ਕੰਗਣ, ਉਹਨੇ ਚੰਗੀ ਤਰ੍ਹਾਂ ਝਾੜੇ ਵੇਖੇ, ਮਿੱਟੀ ਲਾਈ, ਫੂਕ ਮਾਰੀ, ਵੇਖਿਆ ਹੈ ਸੋਨੇ ਦੇ, ਆਹ ਤੇ ਬੜੀ ਕਿਸਮਤ ਹੀ ਬਦਲ ਗਈ, ਹੇ ਰੱਬਾ ਤੇਰਾ ਧੰਨਵਾਦ ਹੈ, ਧੰਨਵਾਦ ਹੈ। ਮਾਇਆ ਤੇ ਉਹ ਵੇਖੇ ਉਹਦੇ ਵੱਲ, ਕਰਮ ਵੱਲ, ਹੂੰ, ਵੇਖਿਆ ਈ? ਤੇ ਉਹਨੇ ਸੋਨੇ ਦੇ ਕੰਗਣ ਝਾੜੇ, ਕਿਤੇ ਗਵਾਚ ਨਾ ਜਾਣ, ਘਰ ਵਾਲੀ ਨੂੰ ਵਿਖਾਉਣਾ। ਪਰਨਾ ਖੋਲ੍ਹਿਆ, ਪਰਨੇ ਦੇ ਵਿੱਚ ਉਹਨੇ ਨਾ ਐ ਮਤਲਬ ਕੰਗਣ ਬੰਨ੍ਹ ਲਏ ਵੀ ਕਿਤੇ ਡਿੱਗ ਨਾ ਪੈਣ, ਤੇ ਤੁਰ ਪਿਆ। ਉੱਧਰੋਂ ਦੁਪਹਿਰ ਵੀ ਪੂਰੀ ਰੱਜ ਕੇ ਖਿੜੀ ਸੀ, ਗਰਮੀਆਂ ਦੇ ਦਿਨ ਸੀ, ਤੇ ਭੁੱਖ ਲੱਗ ਗਈ ਉਹਨੂੰ। ਭੁੱਖ ਲੱਗ ਗਈ ਤੇ ਉਹਨੇ ਵੇਖਿਆ ਵੀ ਦਰਿਆ ਦੇ ਕਿਨਾਰੇ ਨਾ ਲਾਗੇ ਜੇ ਇੱਕ ਪਰਨਾ ਵਿਛਾਇਆ ਉਹੀ, ਤੇ ਉੱਥੇ ਆਪਣੀ ਰੋਟੀ ਖੋਲ੍ਹੀ, ਰੋਟੀ ਖੋਲ੍ਹ ਕੇ ਖਾਣ ਲੱਗਾ। ਦੋ ਤਿੰਨ ਬੁਰਕੀਆਂ ਲਾਈਆਂ, ਪਾਣੀ ਦੀ ਤੇਹ ਲੱਗ ਗਈ, ਸੁੱਕੀ ਹੋਣੀ ਰੋਟੀ, ਕੋਈ ਆਲੂ ਗੋਭੀ ਦੀ ਸਬਜ਼ੀ ਹੋਣੀ, ਸੁੱਕੀ ਸਬਜ਼ੀ, ਤੇ ਉਹਨੂੰ ਤੇਹ ਲੱਗੀ। ਕਹਿੰਦਾ ਮੈਂ ਚੂਲੀ ਕੁ ਪਾਣੀ ਪੀ ਆਵਾਂ। ਭੱਜ ਕੇ, ਉਦੋਂ ਲੋਕੀ ਉਦੋਂ ਕਿਹੜੇ ਕਿਤੇ ਨਾਲ ਗਲਾਸ ਬੰਨੀ ਫਿਰਦੇ ਹੁੰਦੇ ਸੀ। ਉਹਨੇ ਗਿਆ ਤੇ ਬੁੱਕਾਂ ਨਾਲ ਪਾਣੀ ਪੀਤਾ ਦਰਿਆ ਚੋਂ। ਇੰਨੇ ਚਿਰ ਨੂੰ ਜਦੋਂ ਵਾਪਸ ਆ ਰਿਹਾ, ਇੱਕ ਇੱਲ ਆਈ। ਇੱਲ ਨੇ ਰੋਟੀ ਵੇਖੀ, ਰੋਟੀ ਤੇ ਝਪੱਟਾ ਮਾਰਿਆ ਤੇ ਉਹ ਜਦੋਂ ਤਾਂ ਉਹਨੇ ਹੁਸ਼ ਕੀਤਾ ਤੇ ਉਹ ਰੋਟੀ ਤਾਂ ਉਹਦੇ ਕੋਲ ਡਿੱਗ ਪਈ, ਪਰ ਉਹਦਾ ਪਰਨਾ ਜਿਹਦੇ ਨਾਲ ਕੰਗਣ ਬੱਝੇ ਸੀ ਉਹ ਉੱਡ ਕੇ ਲੈ ਕੇ ਤੁਰੇ। ਉਹ ਕਹਿੰਦਾ ਮੇਰੇ ਕੰਗਣ, ਉਹ ਮੇਰੇ ਕੰਗਣ, ਮੇਰੇ ਕੰਗਣ, ਰੌਲਾ ਪਾਉਂਦਾ ਰਹਿ ਗਿਆ, ਕੰਗਣ ਉਹਦੇ ਵੱਲ ਨੇ। ਕਰਮ ਬੈਠਾ ਮਾਇਆ ਵੱਲ ਵੇਖ ਕੇ ਹੱਸੇ, ਸੁਣਾ। ਮਾਇਆ ਵਿਚਾਰੀ ਨਿੰਮੋ ਝੋਣੀ ਜਿਹੀ ਹੋ ਗਈ ਵੀ ਇਹ ਕੀ ਮੇਰੇ ਤੇ ਬੇਇੱਜ਼ਤੀ ਹੋ ਗਈ। ਕਹਿੰਦੀ ਕੋਈ ਗੱਲ ਨਹੀਂ, ਇਹ ਤੇ ਇੱਕ ਗੱਲ ਹੈ, ਇੱਕ ਨਹੀਂ ਉਹਦੇ ਕਰਮਾਂ 'ਚ ਤੇ, ਮਤਲਬ ਉਹ ਕਰਮਾਂ 'ਚ ਫੇਰ ਨਿਕਲ ਗਿਆ, ਉਹਨੇ ਨਹੀਂ ਕਿਹਾ। ਤੇ ਕਹਿੰਦੀ ਕੋਈ ਗੱਲ ਨਹੀਂ, ਮੈਂ ਨਹੀਂ ਹਾਰਨ ਵਾਲੀ, ਮੈਂ ਹੁਣ ਤੈਨੂੰ ਵਿਖਾਉਂਦੀ ਆ, ਇਹ ਨਹੀਂ ਤੇ ਉਹ ਸਹੀ। ਚਲੋ ਜੀ, ਉਹ ਵਿਚਾਰਾ ਇਕੱਠਾ ਕੁੱਠਾ ਕਰਕੇ ਆਪਣਾ ਸਮਾਨ ਜਿਹਾ ਤੇ ਵਾਪਸ ਜਾਣ ਲੱਗਾ ਤੇ ਉਹਨੇ ਮੁੰਦਰੀ ਲਾਹ ਕੇ ਨਾ ਇੱਕ ਸੋਨੇ ਦੀ ਐ ਸੁੱਟੀ। ਉਹ ਮੁੰਦਰੀ ਫੇਰ ਉਸੇ ਮਲਾਹ ਦੇ ਪੈਰਾਂ 'ਚ ਡਿੱਗੀ। ਉਹ ਵੇਖ ਕੇ ਕਹਿੰਦਾ, ਹੈਂ ਵਾਹ, ਕਿਸਮਤ ਦਿਆ ਬੇਲੀਆ, ਰਿੱਧੀ ਖੀਰ ਤੇ ਬਣ ਗਿਆ ਦਲੀਆ, ਹੈਂ। ਮਤਲਬ ਖੀਰ ਲੱਭ ਗਈ ਉਹਨੂੰ ਤੇ ਸੋਨੇ ਦੀ ਮੁੰਦਰੀ। ਕਹਿੰਦਾ ਹੁਣੇ ਤੂੰ ਇੱਕ ਦੋ ਕੰਗਣ ਦਿੱਤੇ ਸੀ ਤੇ ਕੰਗਣ ਉਹ ਇੱਲ ਚੁੱਕ ਕੇ ਲੈ ਗਈ ਤੇ ਤੂੰ ਮਗਰੇ ਹੀ ਅੱਜ ਮੈਨੂੰ ਮੁੰਦਰੀ ਸੋਨੇ ਦੀ ਦੇ ਦਿੱਤੀ, ਅੱਜ ਦੀ ਕਿਸਮਤ ਬੜੀ ਤੇਜ਼ ਆ, ਜਾ ਕੇ ਮੈਂ ਘਰ ਵਾਲੀ ਨੂੰ ਵਿਖਾਉਣਾ ਤੇ ਮਜ਼ਾ ਆ ਜਾਊਗਾ। ਉਹ ਜੀ ਇੰਨੇ ਚਿਰ ਨੂੰ ਕਹਿੰਦਾ ਰਾਹ 'ਚ ਪਹਿਲਾਂ ਮੈਂ ਨਹਾ ਧੋ ਕੇ ਜਾਵਾਂ ਚੰਗਾ ਜਿਹਾ ਬਣ ਕੇ। ਉਹਨੇ ਵੀ ਉਹ ਜਿਹੜਾ ਕੰਗਣ ਜਿਹਾ ਸੀ ਨਾ, ਉਹ ਵੀ ਆਪਣੇ ਪਰਨੇ ਦੀ ਇੱਕ ਗੁੱਠ ਜਿਹੀ 'ਚ ਬੰਨ੍ਹ ਲਿਆ, ਜਿਹੜਾ ਮਤਲਬ ਮੁੰਦਰੀ ਸੀ, ਬੰਨ੍ਹ ਕੇ ਘੁੱਟ ਕੇ ਬੰਨ੍ਹ ਲਈ। ਤੇ ਕਹਿੰਦਾ ਪਹਿਲਾਂ ਮੈਂ ਨਹਾ ਧੋ ਲਵਾਂ ਜਰਾ। ਮੂੰਹ ਮਾਂਹ ਧੋਤਾ, ਇਸ਼ਨਾਨ ਕਰਨ ਲੱਗਾ, ਕੱਪੜੇ ਲਾਹੇ ਤੇ ਉਹ ਕਿਤੇ ਥੋੜ੍ਹਾ ਜਿਹਾ ਢਿੱਲਾ ਹੋਣਾ, ਵੇਖਿਆ ਹੋਣਾ ਵੀ ਜੇ ਮੈਂ ਪਾਇਆ ਤਾਂ ਮੈਂ ਪਾਣੀ 'ਚ ਰੁੜ ਜੂਗਾ, ਆਪਣੇ ਵੱਲੋਂ ਤੇ ਬਚਾਅ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਜੀ ਜਦੋਂ ਉਹ ਨਾ ਨਹਾ ਧੋ ਕੇ ਤੇ ਉਹ ਪਰਨੇ ਦੇ ਨਾਲ ਪੂੰਝਣ ਲੱਗਾ ਆਪਣਾ ਸਰੀਰ, ਤੇ ਉਹ ਕਿਤੇ ਜ਼ੋਰ ਜ਼ਿਆਦਾ ਲੱਗ ਗਿਆ ਪੂੰਝਦਿਆਂ ਪੂੰਝਦਿਆਂ ਤੋਂ ਖੁੱਲ੍ਹ ਕੇ ਤੇ ਜਿਹੜਾ ਮੁੰਦਰੀ ਸੀ ਉਹ ਫਿਰ ਪਾਣੀ 'ਚ ਜਾ ਡਿੱਗ ਪਈ।
ਪਾਣੀ 'ਚ ਜਾ ਡਿੱਗੀ ਤੇ ਉਹਨੂੰ ਆਵਾਜ਼ ਆਈ ਟੜਕ ਹੋਈ ਪੱਥਰ ਦੀ। ਉਹ ਵੇਖਿਆ ਉਹਨੇ ਇੱਕ ਮੱਛੀ ਦੇ ਮੂੰਹ 'ਚ ਖਾ ਕੇ ਤੇ ਉਹ ਗਈ ਮੱਛੀ, ਤੇ ਹੁਣ ਕਿੱਥੋਂ ਲੱਭਦਾ ਫਿਰ? ਕਹਿੰਦਾ ਲੈ ਆ ਵੀ ਕਿਸਮਤ, ਉਹੀ ਗੱਲ ਹੋ ਗਈ, ਵਾਹ ਕਰਮਾਂ ਦਾ ਬਲਿਆ, ਰਿੱਧੀ ਖੀਰ ਤੇ ਬਣ ਗਿਆ ਦਲੀਆ, ਕੀ ਕਰਾਂ ਮੈਂ, ਮੈਨੇ ਰੱਬ ਨੇ ਸੁਣੀ ਸੀ, ਮਹਾਂ ਮਹਾਂ ਭਾਗ ਖੁੱਲੇ ਸੀ, ਸਾਰੇ ਮਿੱਟੀ ਹੋ ਗਏ। ਉਧਰੋਂ ਕਰਮ ਬੈਠਾ ਫੇਰ ਹੱਸੇ, ਸੁਣਾ ਫਿਰ ਮਾਇਆ, ਕਿੱਥੇ ਤੇਰੀ ਮਾਇਆ, ਗਈ ਮਾਇਆ? ਮਾਇਆ ਕਹਿੰਦੀ ਹਿੰਮਤ ਹਾਰ ਗਈ, ਕਹਿੰਦੀ ਮਾਫ ਕਰ ਦੇ, ਪਤਾ ਨਹੀਂ ਅੱਜ ਮੇਰਾ ਜਾਦੂ ਨਹੀਂ ਚੱਲਿਆ, ਪਰ ਤੂੰ ਵਿਖਾ, ਤੂੰ ਆਪਣਾ ਜ਼ੋਰ ਵਿਖਾ। ਕਹਿੰਦਾ ਮੈਂ ਵੈਸੇ ਜ਼ਿਆਦਾ ਰੌਲਾ ਨਹੀਂ ਪਾਉਂਦਾ, ਪਰ ਹੁਣ ਤੈਨੂੰ ਵਿਖਾਉਣਾ ਪੈਣਾ, ਤੂੰ ਕਹਿੰਦੀ ਹੈ ਨਾ ਵੀ ਕਰਮ ਕੀ ਹੁੰਦੇ ਆ, ਕੋਈ ਗੱਲ ਨਹੀਂ ਹੈ, ਸਬਰ ਰੱਖ, ਕੱਲ੍ਹ ਇਸੇ ਟਾਈਮ ਤੇ ਇਸੇ ਜਗ੍ਹਾ ਤੇ ਆ ਜੀ, ਤੈਨੂੰ ਮੈਂ ਵਿਖਾਊਂਗਾ ਵੀ ਕਰਮ ਕੀ ਹੁੰਦੇ ਆ। ਕਹਿੰਦੀ ਠੀਕ ਆ। ਮਾਇਆ ਸੜੀ ਬਲੀ ਉੱਥੋਂ ਨਿਕਲ ਗਈ। ਕਹਿੰਦੀ ਅੱਜ ਤਾਂ ਮੇਰੀ ਬਹੁਤ ਬੇਇੱਜ਼ਤੀ ਹੋ ਗਈ, ਸਵੇਰੇ ਮੈਂ ਵੇਖੂੰਗੀ ਇਹਨੂੰ ਕੱਲ੍ਹ। ਲਓ ਜੀ, ਦਿੱਤੇ ਟਾਈਮ ਮੁਤਾਬਕ ਦੋਵੇਂ ਉੱਥੇ ਠੱਕ ਹਾਜ਼ਰ ਹੋ ਗਏ, ਚਮਤਕਾਰ। ਮਾਇਆ ਵੱਲ ਵੇਖ ਕੇ, ਹਾਂ ਹਾਂ ਆ ਗਿਆ ਕਰਮ? ਹਾਂ, ਕਹਿੰਦਾ ਹਾਂ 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 ਆ ਗਿਆ। ਕਹਿੰਦੀ ਵਿਖਾ ਹੁਣ ਕਿਹੜਾ ਤੂੰ ਚਮਤਕਾਰ ਵਿਖਾਉਣਾ, ਵਿਖਾ ਮੈਨੂੰ ਕਰਮ ਕੀ ਹੁੰਦੇ ਆ। ਹਾਂ ਮੇਰੀ ਤਾਂ ਮਾਇਆ ਦੀ ਚੱਲੀ ਨਹੀਂ ਨਾ, ਹੁਣ ਤੇਰੇ ਮੈਂ ਵੇਖਣੇ ਕਰਮ। ਕਹਿੰਦਾ ਸਬਰ ਕਰ, ਸਬਰ ਕਰ। ਕਹਿੰਦਾ ਮੈਨੂੰ ਉਹ ਉਹੀ ਮਲਾਹ ਤੁਰਿਆ ਆਉਂਦਾ ਨਾ? ਕਹਿੰਦੀ ਹਾਂ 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 ਉਹੀ ਮਲਾਹ। ਕਹਿੰਦਾ ਇਹਦੇ ਤੇ ਤੈਨੂੰ ਕਰਕੇ ਵਿਖਾਊਂਗਾ। ਲਓ ਜੀ, ਮਲਾਹ ਲੱਗਦਾ ਤੁਰਦਾ ਤੁਰਦਾ ਲਾਗੇ ਆ ਜਾਂਦਾ, ਲਾਗੇ ਆ ਜਾਂਦਾ। ਕਹਿੰਦਾ ਆ ਨਾ ਇੱਕ ਟਕਾ ਮੇਰੇ ਕੋਲ, ਜੇਬ ਚੋਂ ਕੱਢਦਾ ਕਰਮ, ਕਹਿੰਦਾ ਆਹ ਟਕਾ ਐ ਸੁੱਟਦਾ, ਉਹ ਟਕਾ ਉਹਦੇ, ਕਹਿੰਦਾ ਇੱਕ ਟਕਾ? ਕਹਿੰਦਾ ਕੱਲ੍ਹ ਤਾਂ ਇੰਨੀ ਮਿਹਰਬਾਨੀ ਹੋਈ ਸੀ, ਸੋਨੇ ਦੇ ਕੰਗਣ ਲੱਭੇ ਸੀ, ਮੁੰਦਰੀ ਲੱਭੀ ਸੀ ਸੋਨੇ ਦੀ, ਤੇ ਅੱਜ ਆਹ ਟਕਾ। ਚਲੋ ਟਕਾ ਉਸੇ ਤਰ੍ਹਾਂ ਬੰਨ੍ਹ ਲੈਂਦਾ ਵਾ ਪਰਨੇ 'ਚ ਤੇ ਆਪਣਾ ਖਲੋ ਕੇ ਦਰਿਆ ਦੇ ਕਿਨਾਰੇ ਸਵਾਰੀਆਂ ਉਡੀਕਣ ਲੈਂਦਾ ਵੀ ਕਿਸੇ ਨੇ ਪਾਰ ਲੰਘਣਾ ਹੋਵੇ ਤੇ ਇੱਧਰ ਉੱਧਰ, ਤੇ ਬੰਦਾ ਕੋਈ ਆਉਂਦਾ ਨਹੀਂ ਆ ਤੇ ਉਹ ਉਡੀਕਦਾ ਰਹਿੰਦਾ। ਤੇ ਇੰਨੇ ਚਿਰ ਨੂੰ ਨਾ ਲੋਕ ਉੱਥੇ ਮੱਛੀਆਂ ਫੜ ਰਹੇ ਹੁੰਦੇ ਆ, ਮੱਛੀਆਂ ਫੜ ਰਹੇ ਹੁੰਦੇ ਆ ਤੇ ਇਹਨੂੰ ਲੱਗਦੀ ਭੁੱਖ। ਕਹਿੰਦਾ ਭੁੱਖ, ਅੱਜ ਰੋਟੀ ਵੀ ਨਹੀਂ ਲਿਆਂਦੀ ਤੇ ਕੀ ਕਰਾਂ ਹੁਣ। ਤੇ ਵੇਖਦਾ ਇੱਧਰ ਉੱਧਰ ਤੇ ਉਹ ਕੱਲ੍ਹ ਲੈ ਗਈ ਸੀ ਮੇਰੀ ਰੋਟੀ ਚੁੱਕ ਕੇ, ਤੇ ਭੁੱਖ ਲੱਗ ਜਾਂਦੀ ਉਹਨੂੰ, ਉੱਧਰੋਂ ਸਵਾਰੀਆਂ ਵੀ ਨਹੀਂ ਆਉਂਦੀਆਂ। ਉਹ ਨਾ ਕਹਿੰਦਾ ਟਕਾ ਲੱਭਾ, ਟਕੇ ਦਾ ਖੋਲ੍ਹ ਕੇ ਨਾ ਤੇ ਉਹ ਮੱਛੀਆਂ ਵਾਲਿਆਂ ਨੂੰ ਕਹਿੰਦਾ ਵੀ ਭਾਈ ਜੀ ਆਹ ਮੈਨੂੰ ਇੱਕ ਟਕੇ ਦੀ ਮੱਛੀ ਦੇ ਦੋਗੇ? ਤੇ ਉਹ ਕਹਿੰਦੇ ਹਾਂ ਅਸੀਂ ਤਾਂ ਮੱਛੀਆਂ ਫੜ ਕੇ ਵੇਚਣੀ ਹੈ, ਲੈ ਲਾ। ਉਹਨਾਂ ਨੇ ਐਂ ਕੀਤਾ ਵੀ ਇੱਕ ਮੱਛੀ ਦਿੱਤੀ। ਕਹਿੰਦਾ ਚੱਲ ਮੈਂ ਉੱਥੇ ਅੱਗ ਨਾਲ ਇਹਨਾਂ ਨੂੰ ਭੁੰਨ ਲੈਂਦਾ ਵਾਂ ਤੇ ਇਹਦੇ ਨਾਲ ਖਾ ਲਊਂਗਾ। ਤੇ ਹੁਣ ਅੱਗ ਲਾਉਣ ਲਈ ਉਹਨੂੰ ਲੱਕੜਾਂ ਚਾਹੀਦੀਆਂ, ਲੱਕੜਾਂ ਚੜ੍ਹਨ ਲਈ ਇੱਕ ਦਰਖਤ ਨੂੰ ਵੇਖਿਆ ਤੇ ਦਰਖਤ ਥੱਲੇ ਚੜ੍ਹਨ ਨੂੰ ਆਵਾਜ਼ ਆਈ, ਵੇਖਿਆ ਉੱਤੇ ਉਹੀ ਇੱਲ ਸੀ ਉਹ ਦਰਖਤ ਦੇ। ਉਹਨੂੰ ਇੱਲ ਕਹਿੰਦਾ ਇਹ ਉਹੀ ਇੱਲ ਤਾਂ ਨਹੀਂ ਜਿਹੜੀ ਮੇਰੀ ਉਹ ਮੁੰਦਰੀ ਚੁੱਕ ਕੇ ਲੈ ਗਈ ਸੀ, ਸਾਰਾ ਕੁਝ ਸੋਨੇ ਦੇ ਕੰਗਣ। ਉਹਨੇ ਫਿਰ ਤਾਂ ਵੇਖਿਆ ਤੇ ਕਹਿੰਦਾ ਮੈਂ ਚੜ੍ਹਦਾ ਉੱਤੇ। ਉਹਨੇ ਇੱਲ ਨੂੰ ਭਜਾਇਆ ਉੱਥੋਂ, ਇੱਲ ਭੱਜ ਗਈ, ਇੱਲ ਵੀ ਡਰ ਗਈ। ਉੱਤੇ ਵੇਖਿਆ ਤੇ ਉੱਥੇ ਉਹਦਾ ਪਰਨਾ ਲਮਕ ਰਿਹਾ ਹੈ। ਉਹਦੀ ਕਿਸਮਤ ਜਾਗ ਪਈ ਤੇ ਉਹਨੇ ਨਾ ਉਹ ਪਰਨਾ ਥੱਲੇ ਲਾਇਆ, ਨਾਲੇ ਲੱਕੜਾਂ ਥੋੜ੍ਹੀਆਂ ਜਿਹੀਆਂ ਇਕੱਠੀਆਂ ਕੀਤੀਆਂ, ਅੱਗ ਬਾਲੀ ਤੇ ਕਹਿੰਦਾ ਆ ਲੈ ਕਿਸਮਤ ਤੇ ਫੇਰ ਜਾਗ ਪਈ, ਮੈਨੂੰ ਮੇਰੇ ਸੋਨੇ ਦੇ ਕੰਗਣ ਵਾਪਸ ਮਿਲ ਗਏ। ਉਹ ਬੜਾ ਚੁੰਮਿਆ ਉਹਨੇ, ਹੁਣ ਨਹੀਂ ਮੈਂ ਡਿੱਗਣ ਦਿੰਦਾ। ਉਹਨਾਂ ਨੇ ਚੰਗੀ ਤਰ੍ਹਾਂ ਵਲ ਬੰਨ੍ਹ ਕੇ ਸੰਭਾਲ ਲਏ। ਤੇ ਐ ਜਦੋਂ ਮੱਛੀ ਉਹ ਭੁੰਨਣ ਲੱਗਾ ਤੇ ਮੱਛੀ ਭੁੰਨੀ ਤੇ ਐ ਜਦੋਂ ਉਹ, ਉਹ ਚੀਰੀ, ਮਤਲਬ ਭੁੰਨ ਗਈ ਸੀ ਜਦੋਂ, ਤੇ ਵਿੱਚੋਂ ਉਹ ਸੋਨੇ ਦੀ ਮੁੰਦਰੀ ਨਿਕਲ ਆਈ।
ਉਹਦੇ ਕਰਮ ਫੇਰ ਜਾਗ ਪਏ ਤੇ ਬੜਾ ਖੁਸ਼ ਹੋਇਆ, ਕਹਿੰਦਾ ਹੁਣ ਮੈਂ ਆਪਣੀ ਪਤਨੀ ਨੂੰ ਹੁਣ ਨਹੀਂ ਇਹਨਾਂ ਨੂੰ ਗਵਾਚਣ ਦਿੰਦਾ। ਤੇ ਮੈਂ ਇੰਨੇ ਚਿਰ ਨੂੰ ਮਾਇਆ ਮੂੰਹ ਵੱਟ ਕੇ ਬੈਠੀ, ਕਹਿੰਦਾ ਵੇਖਿਆ ਕਰਮ, ਇਹ ਆ ਕਰਮ, ਇੱਕ ਟਕੇ ਨੇ ਉਹਦੇ ਤੇਰੇ ਜਿਹੜੇ ਗਹਿਣੇ, ਤੇਰੇ ਕੰਗਣ, ਤੇਰੀ ਮੁੰਦਰੀ ਸੀ, ਉਹ ਸਾਰੀ ਵਾਪਸ ਦਵਾ ਦਿੱਤੀ। ਤੇਰੇ ਦਿੱਤੇ ਕੰਮ ਨਹੀਂ ਆਏ, ਪਰ ਮੇਰੇ ਇੱਕ ਟਕੇ ਨਾਲ ਉਹਦੇ ਕਰਮ ਖੁੱਲ੍ਹ ਗਏ। ਸੋ ਦੋਸਤੋ, ਕਰਮ ਕਰਮ ਹੀ ਹੁੰਦੇ ਆ, ਕਰਮ ਕਰਨੇ ਪੈਂਦੇ ਆ, ਕਰਮਾਂ ਦਾ ਹੀ ਫਲ ਮਿਲਦਾ ਤੇ ਕਰਮਾਂ ਦਾ ਫਲ ਹੀ ਭੁਗਤਣਾ ਪੈਂਦਾ। ਸੋ ਚੰਗੇ ਕਰਮ ਕਰਾਂਗੇ ਤੇ ਚੰਗਾ ਫਲ ਮਿਲੇਗਾ। ਸੋ ਉਹਨੇ ਮਿਹਨਤ ਕਰਨ ਦੀ ਕੋਸ਼ਿਸ਼ ਕੀਤੀ, ਮਿਹਨਤ ਕਰਵਾਈ ਤੇ ਮਿਹਨਤ ਦੇ ਨਾਲ ਉਹਨੂੰ ਕੰਗਣ ਵੀ ਵਾਪਸ ਮਿਲ ਗਏ ਤੇ ਉਹਨੂੰ ਮੁੰਦਰੀ ਵੀ ਸੋਨੇ ਦੀ ਵਾਪਸ ਮਿਲ ਗਈ। ਪਰ ਮਾਇਆ ਦਾ ਕਦੀ ਵੀ ਜਦੋਂ ਆਵੇ ਤਾਂ ਲੋਭ ਹੰਕਾਰ ਨਹੀਂ ਕਰਨਾ ਚਾਹੀਦਾ। ਮਾਇਆ ਨੂੰ ਨਿਮਰਤਾ ਨਾਲ ਲੋਕਾਂ 'ਚ ਕਹਿੰਦੇ ਦਸਵੰਧ ਵੰਡ ਕੇ ਖਾਣਾ ਚਾਹੀਦਾ। ਦਸਵੰਧ 'ਚ ਹੀ ਬਰਕਤ ਹੁੰਦੀ ਹੈ, ਵੰਡ 'ਚ ਹੀ ਬਰਕਤ ਹੁੰਦੀ ਹੈ। ਇਹ ਸਾਡੇ ਗੁਰੂਆਂ ਪੀਰਾਂ ਨੇ ਵੀ ਸਾਨੂੰ ਸਿਖਾਇਆ। ਸੋ ਇਹ ਅਮਲ, ਇਹ ਇੱਕ ਮਾਇਆ ਤੇ ਕਰਮ ਦੇ ਵਿੱਚ ਜਿਹੜੀ ਜੰਗ ਦਵੈਦ ਚੱਲਦਾ ਸਾਡੇ ਆਪਸ ਦੇ ਮਨਾਂ ਦੇ ਵਿੱਚ, ਇਹਨੂੰ ਕਿਵੇਂ ਸਮਝਣਾ, ਇਹ ਕਹਾਣੀ ਇਹਦੇ ਤੋਂ ਵਧੀਆ ਖੂਬਸੂਰਤ ਗੱਲ ਹੋ ਨਹੀਂ ਸਕਦੀ ਸਮਝਣ ਲਈ। ਸੋ ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੈ, ਜੇ ਸਮਝ ਆਈ ਹੈ, ਤੁਸੀਂ ਪਸੰਦ ਕੀਤੀ ਹੈ, ਤੇ ਜਿੱਥੇ ਕਿਤੇ ਵੀ ਹੋ ਤੁਸੀਂ ਆਪਣਾ ਇੱਕ ਮੈਸੇਜ ਕਰ ਦਿਓ ਮੇਰੇ ਨੰਬਰ ਤੇ, ਤੇ ਮੈਨੂੰ ਜ਼ਰੂਰ ਦੱਸਿਓ ਅਠਾਨਵੇਂ ਅੱਠ ਸੌ ਬਿਆਸੀ ਬਿਆਸੀ ਦੋ ਸੌ ਅਠਾਈ, nine triple eight two eight triple two eight ਤੇ ਥੱਲੇ YouTube ਤੇ ਤੁਸੀਂ ਮੈਸੇਜ ਕਰ ਸਕਦੇ ਹੋ ਸਿੱਧਾ ਡਾਇਰੈਕਟ ਵੀ ਮੈਨੂੰ ਕਿ ਤੁਹਾਨੂੰ ਕਹਾਣੀ ਕਿਹੋ ਜਿਹੀ ਚੰਗੀ ਲੱਗੀ, ਵਧੀਆ ਲੱਗੀ ਤੇ ਇਹਨੂੰ ਰੱਜ ਕੇ ਦੱਬ ਕੇ ਸ਼ੇਅਰ ਵੀ ਕਰਨਾ gurindermaknashow ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ, ਅਗਲੀ ਵਾਰੀ ਫੇਰ ਮਿਲਾਂਗੇ ਫੇਰ ਚੰਗੀ ਕਹਾਣੀ ਤੇ ਤੁਹਾਡੇ ਉਤਸ਼ਾਹ ਦੇ ਨਾਲ। Thank you.